ਤੁਸੀਂ ਦੇਖ ਸਕਦੇ ਹੋ ਟਾਈਮ ਪੀਸ ਤੇ ਵੱਜ ਗਏ ਨੇ ਜੀ, ਕਿੰਨੇ ਵੱਜ ਗਏ?
9:15 ਹੋ ਗਿਆ।
9:15 ਹੋ ਗਿਆ। ਤੇ ਹੁਣ ਅਸੀਂ ਦੋਨੇ ਦੇਵੀਆਂ ਪਹੁੰਚੀਆਂ ਗਈਆਂ ਕਿਚਨ ਦੇ ਵਿੱਚ ਖਾਣਾ ਬਣਾਉਣ ਦੇ ਲਈ, ਪਰ ਪਤਾ ਹੈ ਨਹੀਂਗਾ ਵੀ ਬਣੂਗਾ ਕੀ।
ਖਾਣਾ ਬਣਾਉਣ ਵਾਸਤੇ।
ਆਹ ਹਜੇ ਵੀ ਚਾਕਲੇਟ ਰੋਲਦੇ ਫਿਰਦੇ ਨੇ 9 ਵਜੇ ਤੱਕ, ਪਰ ਇਹ ਸਾਨੂੰ ਕਿਸੇ ਨੇ ਕ੍ਰਿਸਮਸ ਗਿਫਟ ਦਿੱਤਾ ਸੀਗਾ।
ਸਾਨੂੰ ਗੋਰੇ ਬਹੁਤ ਗਿਫਟ ਦੇ ਕੇ ਆਉਂਦੇ ਹੈਗੇ, ਦਾਰੂ ਵੀ ਗਿਫਟ ਕਰ।
ਇੱਕ ਇੱਕ ਦਾਰੂ ਕੀ ਗਿਫਟ ਦਿੱਤੀ ਹੈਗੀ, ਦੋ ਬੋਤਲਾਂ ਵਾਈਨ ਦੀਆਂ, ਇੱਕ ਉਹਦੀ ਇੱਕ ਮੇਰੀ। ਦਿਖਾਉਂਦੀ ਆ ਮੈਂ ਤੁਹਾਨੂੰ, ਖੜ ਦੋ, ਫੇਰ ਨਾ ਕਹਿ ਦੋ ਵੀ ਝੂਠ ਮਾਰਦੀ ਆ। ਆਪਾਂ ਕੀ ਬਣਾਵਾਂਗੇ ਸ਼ੈਫ ਜੀ?
ਮੈਨੂੰ ਤਾਂ ਹਲੇ ਵੀ ਨਹੀਂ ਪਤਾ ਕੀ ਬਣਾਉਣਾ। ਮੂੰਗੀ ਤੇ ਮੂੰਗੀ ਦਾਲ ਐਂਡ ਸੈਲਡ।
ਯੈਸ, ਚਲੋ ਬਈ। ਤੇ ਰੋਟੀਆਂ ਨਾਲ।
ਨਹੀਂ, ਮੈਂ ਤਾਂ ਰਾਈਸ ਖਾਊਂਗੀ।
ਓਹੋ, ਇਹਨੂੰ ਗਲੂਟਨ ਫ੍ਰੀ ਖਾਣ ਦਾ ਪਤਾ ਨਹੀਂ ਕੀ ਚਾਅ ਚੜਿਆ ਫਿਰਦਾ ਰਹਿੰਦਾ ਗਾ, ਪਰ ਮੈਂ ਤਾਂ ਰੋਟੀ ਖਾਊਂਗੀ।
ਬਟ ਤੂੰ ਰੋਟੀ ਬਣਾ ਲਈ, ਪਰ ਮੈਂ ਤਾਂ ਰਾਈਸ ਖਾਊਂਗੀ।
ਆਟਾ ਪਿਆ ਗਾ?
ਕਹੇਗੀ ਨਹੀਂ, ਆਟਾ ਗੂੰਦਣਾ ਪੜੇਗਾ ਬਈ।
ਓਕੇ, ਚੱਲ ਠੀਕ ਆ ਫਿਰ, ਤੂੰ ਪਹਿਲਾਂ ਦਾਲ ਬਣਾ ਲਾ।
ਮੈਨੂੰ ਰਾਈਸ ਹੀ ਪਸੰਦ ਹੈ तो मैं ਰਾਈਸ ਹੀ ਖਾਊਂਗੀ।
ਹਾਂ, ਤੇ ਚੌਲ ਖਾਊਗੀ ਤੇ ਮੈਂ ਖਾਊਂਗੀ ਰੋਟੀਆਂ। ਤੇ ਪਹਿਲਾਂ ਮੈਂ ਚਾਕਲੇਟ ਟਰਾਈ, ਰੋਟੀਆਂ ਖਾਊਂਗੀ।
ਰੋਟੀਆਂ ਕਿੰਨੀਆਂ ਖਾਏਂਗੀ ਰੋਟੀਆਂ?
ਰੋਟੀਆਂ ਮੈਂ ਤਿੰਨ ਚਾਰ ਤਾਂ ਖਾਊਂਗੀ ਪਹਿਲਾਂ। ਉਸ ਤੋਂ ਪਹਿਲਾਂ ਮੈਂ ਚਾਕਲੇਟ ਖਾ ਕੇ ਦੇਖਾਂ ਕਿਹੜੀ ਵਧੀਆ ਹੈਗੀ। ਮਿੱਠੀ ਵਾਲੀ ਆ,
ਤੇ ਚਾਕਲੇਟ ਮਿੱਠੀ ਹੁੰਦੀ ਆ।
ਮਿੱਠੀ ਆ।
ਐਦਾ ਕਰਾਂ, ਦੋ ਕੁ ਭਾਂਡੇ ਮਾਂਜਦੇ ਪਲੀਜ਼।
ਪਹਿਲਾਂ ਵਾਲੇ ਵੀ ਮੈਂ ਹੀ ਮਾਂਜੇ ਸੀਗੇ।
ਤੇ ਫਿਰ ਕੀ ਹੁੰਦਾ ਮਾਂਜਦੇ?
ਪਹਿਲਾਂ ਵਾਲੇ ਮੈਂ ਮਾਂਜੇ, ਤੜਕੇ ਦੇ ਧਰ ਕੇ ਪਈ ਗਈ ਸੀ, ਠੀਕ ਆ? ਦੇਖੀ,
ਇੱਕ ਕੱਪ ਸੀ ਤੜਕੇ ਵਾਲੇ ਭਾਂਡੇ, ਇੱਕ ਕੱਪ ਸੀਗਾ ਲਿਟਰਲੀ।
ਡੋਂਗਾ ਵੀ ਪਿਆ ਸੀ। ਦੋ ਘੁੱਟਾਂ ਚਾਹ ਦੀਆਂ ਬਣਾਉਣੀ ਹੁੰਦੀਆਂ ਤੇ ਭਾਂਡੇ ਇੰਨੇ ਕਰ ਦਿੰਦੀ ਆ ਤੂੰ।
ਦੋ, ਇੱਕ ਕੱਪ ਸੀ, ਇੱਕ ਫਿਰ ਤੇਰਾ ਵੀ ਸੀ।
ਫਿਰ ਜਦੋਂ ਆਪਾਂ ਕੰਮ ਤੋਂ ਆਏ ਆ, ਠੀਕ ਆ, ਕੈਫੇ ਤੋਂ ਆਏ ਆ, ਉਦੋਂ ਮੈਂ ਚਾਹ ਬਣਾਈ ਆਪਣੇ ਦੋਨਾਂ ਲਈ, ਉਹਦੇ ਭਾਂਡੇ ਆ ਪਏ ਨੇਗੇ।
ਫਿਰ ਹੁਣ ਮੈਂ ਸਬਜ਼ੀ ਬਣਾਉਂਗੀ ਤੇ
ਹੁਣ ਤੀਜੀ ਵਾਰੀ ਚਾਹ ਬਣ ਗਈ, ਉਹਦੇ ਭਾਂਡੇ ਵੀ ਮੈਂ ਧੋਵਾਂ।
ਆਫ ਕੋਰਸ ਹੁਣ ਮੈਂ ਗੁਆਂਢੀਆਂ ਤੋਂ ਬਾਰ ਬਾਰ ਕਿੰਨ ਲਿਆਉਂਗੀ ਨਾ, ਸੋ you ਗੋਨਾ
ਲਾਸਟ ਵਾਰ ਭਾਂਡੇ ਧੋ ਰਹੀ ਆ, ਜਿਹੜੇ ਰੋਟੀ ਵਾਲੇ ਹੋਣਗੇ ਤੂੰ ਧੋਏਂਗੀ। ਅੱਜ ਮੈਂ ਤੁਹਾਨੂੰ ਦਿਖਾਉਂਗੀ ਵੀ ਮੈਂ ਰੋਟੀਆਂ ਪਾਕਿਸਤਾਨੀ ਸਟਾਈਲ 'ਚ ਬਣਾਉਣੀ ਐ।
ਆ ਜਾ।
ਕਿਸੇ ਨੇ ਰੋਟੀਆਂ ਦੀ ਕੇਟਰਿੰਗ ਕਰਾਉਣੀ ਹੋਵੇ, ਕੰਟੈਕਟ ਮੀ, ਓਕੇ? ਕੱਲੀਆਂ ਰੋਟੀਆਂ ਬਣਾ ਕੇ ਦਊਂਗੀ,
ਬਸ ਐ ਸਾਰੇ ਕੰਧਾਂ ਤੇ ਆਟਾ ਚੜਾ ਦਿੰਦੀ ਆ ਇੰਨਾ ਇੰਨਾ। ਓ ਮਾਈ ਗੋਡ। ਹਾਂ,
ਕੱਲੀਆਂ ਰੋਟੀਆਂ ਦੀ ਕੇਟਰਿੰਗ ਕਰਕੇ ਦਊਂਗੀ। ਸਬਜ਼ੀ ਤੁਸੀਂ ਬਾਹਰੋਂ ਲੈ ਕੇ ਆਉਣੀ ਹੈ, ਠੀਕ ਹੈ? ਰੋਟੀ ਚਾਹੇ ਮੈਂ ਤਾਂ 1000 ਬੰਦੇ ਦੀ ਬਣਵਾ ਲੈ, ਪਰ ਸਬਜ਼ੀ ਨਹੀਂ ਆਉਂਦੀ ਮੈਨੂੰ।
ਹਜ਼ਾਰ ਬੰਦੇ ਹੀ ਹੈ ਬਹੁਤ ਆ।
ਪੈਸਾ ਵੀ ਤਾਂ ਆਏਗਾ।
ਇਹ ਤੂੰ
ਮੈਨੂੰ ਕਹਿੰਦੀ ਸੀ 1000 ਬੰਦੇ ਦੀ ਰੋਟੀ ਬਣਾਉਣੀ ਹੈ, ਕੁੱਕਰ ਤਾਂ ਐ ਚੱਕ ਲਿਆ ਜਿਵੇਂ ਬਰਾਤੀ ਆਏ ਹੁੰਦੇ ਹੈਗੇ। ਦਾਲ ਬਣਾਉਣੀ ਹੈ ਦੋ ਬੰਦਿਆਂ ਦੀ।
ਫਿਰ ਇਹ ਜਲਦੀ ਬਣੂਗੀ, ਨਹੀਂ ਤਾਂ ਘੰਟਾ ਇੱਥੇ ਉਬਲੀ ਜਾਣਾ ਨੇ।
ਓ ਬਾਬਾ ਜੀ, ਮੈਨੂੰ ਦਾਲ ਬਣਾਉਣੀ ਨਹੀਂ ਆਉਂਦੀ ਗੀ, ਸੋ ਬਾਈ ਕਿਸੇ ਨੇ ਮਜ਼ਾਕ ਨਹੀਂ ਉਡਾਉਣਾ, ਠੀਕ ਆ? ਮੈਂ ਸੀਰੀਅਸ ਕਹਿ ਰਹੀ ਹਾਂ। ਮੈਨੂੰ ਸਿਰਫ ਰੋਟੀ ਬਣਾਉਣੀ ਸਿਖਾਈ ਹੈ ਮੇਰੇ ਘਰਦਿਆਂ ਨੇ, ਦਾਲ ਬਣਾਉਣੀ ਇਹਨੂੰ ਸਿਖਾਤੀ।
ਮੈਂ ਆਪ ਹੀ ਸਿੱਖੀ ਆ।
ਰੋਟੀਆਂ ਤਾਂ ਸਿੱਖੀ ਨਹੀਂ ਅੱਜ ਤੱਕ।
ਰੋਟੀ ਮੈਨੂੰ ਬਣਾਉਣੀ ਵਧੀਆ ਲੱਗਦੀ।
ਰੋਟੀਆਂ ਬਣਾਉਂਦੀ ਹੈ ਇਹ ਮੰਨ ਮੰਨ ਜਿਵੇਂ ਮੱਥਾ ਟੇਕਣਾ ਹੁੰਦਾ।
ਰੋਟੀ ਮੈਨੂੰ ਨਹੀਂ ਵਧੀਆ ਲੱਗਦੀਆਂ ਬਣਾਉਣੀਆਂ, ਮੈਂ ਸਬਜ਼ੀ ਬਣਾ ਲਵਾਂ।
ਸੋ ਇਧਰ ਇਹਨੇ ਮੂੰਗੀ ਦੀ ਦਾਲ ਰੱਖੀ ਹੈ ਕੁੱਕਰ 'ਚ, ਕੁੱਕਰ 'ਚ ਪਾਇਆ Olive oil ਤੇ ਪਾਣੀ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸਾਂ, ਸਾਡੀ ਮੰਮੀ ਆਈ ਹੋਈ ਆ ਨਾ ਇੰਡੀਆ ਤੋਂ, ਤੇ ਬਈ ਇੱਕ ਦਿਨ ਸਾਡੇ ਦੇਸੀ ਘਿਓ ਮੁੱਕ ਗਿਆ ਹੈ, ਤੇ ਇਹਨੇ ਪਤਾ ਕੀ ਕੀਤਾ? ਕਹਿੰਦੀ ਮੰਮੀ ਇਹ Olive oil ਨਾ ਕਿੱਥੋਂ ਦਾ ਦੇਸੀ ਘਿਓ ਕਿਹਾ ਸੀ?
ਇਟਲੀ ਦਾ।
ਇਟਲੀ ਦਾ। ਕਹਿੰਦੀ ਨਾ ਦੇਸੀ ਘਿਓ ਆ, ਕਹਿੰਦੀ ਤੁਸੀਂ ਇਹਨੂੰ ਵਰਤ ਸਕਦੇ ਹੋਗੇ ਵੀ ਜੇ ਆਪਣੇ ਘਿਓ ਨਹੀਂ ਹੈਗਾ। ਤੇ ਦੂਜੇ ਦਿਨ ਮੰਮੀ ਨੇ ਪਤਾ ਕੀ ਕੀਤਾ? Olive oil ਚ ਚੂਰੀ ਕੁੱਟਤੀ, ਸਾਰਿਆਂ ਨੂੰ ਟਿਫਨ ਚ ਪਾ ਪਾ ਕੇ ਦੇਤੀ। ਤੇ ਮੈਨੂੰ ਥੋੜੇ ਪਹਿਲਾਂ ਨਾ ਗੜਬੜ ਲੱਗੀ ਵੀ ਟੇਸਟ ਦੇ ਵਿੱਚ ਹੈਗਾ ਫਰਕ ਹੈਗਾ ਸੀ, ਆਫ ਕੋਰਸ ਹੈਗਾ ਸੀ Olive oil 'ਚ ਨਾ। ਤੇ ਜਦੋਂ ਘਰੇ ਆ ਕੇ ਪੁੱਛਿਆ, ਮੰਮੀ ਕਹਿੰਦੀ ਤੁਸੀਂ ਤਾਂ ਕਿਹਾ ਸੀਗਾ ਇਟਲੀ ਵਾਲਿਆਂ ਦਾ ਕਹਿੰਦੀ ਦੇਸੀ ਘਿਓ, ਕਹਿੰਦੀ ਮੈਂ ਤਾਂ ਫਿਰ ਕੁੱਟਤੀ ਚੂਰੀ। ਇਹੋ ਜਿਹੀਆਂ ਤਾਂ ਆਪਣੀਆਂ ਮੰਮੀਆਂ ਨੇ ਹੀ ਆ ਬਈ। ਮੈਂ ਭਾਂਡੇ ਧੋਤੇ ਆ, ਆਪਦੀ ਡਿਊਟੀ ਫਿਨਿਸ਼ ਕਰਤੀ ਆ। ਸੋ ਇੱਧਰ ਭਾਂਡਿਆਂ ਦੇ ਨਾਲ ਗੁੱਤਮ ਗੁੱਤੀ ਹੁੰਦੇ ਹੋਏ। ਚਲੋ ਜੀ, ਹੁਣ ਮੈਂ ਚੱਲੀ ਆ ਧਨੀਆ ਤੋੜਨ। ਆਪਾਂ ਇੱਥੇ ਪਿੱਛੇ ਆਪਣੇ ਘਰ ਦੇ ਲਾਇਆ ਹੋਇਆ ਹੈਗਾ ਧਨੀਆ। ਹਾਂ, ਦਿਖ ਗਿਆ ਆ ਸੀਗਾ, ਤੂੰ ਤੋੜ ਲਾ। ਨਾ ਸਾਨੂੰ ਜੈਨੀ ਨੇ ਕਿਹਾ ਵੀ ਕਹਿੰਦੀ ਸਮਾਨ ਲਿਆਇਓ ਕੈਫੇ ਦੇ ਲਈ, ਤੇ ਸਾਨੂੰ ਫੋਟੋਆਂ ਭੇਜੀ ਜਾਵੇ ਵੀ ਧਨੀਆ ਕਿਹੜਾ ਹੁੰਦਾ। ਮੈਂ ਕਿਹਾ ਅਸੀਂ ਧਨੀਆ ਨਾ ਐ ਨੋਹਾਂ ਤੇ ਡੁੰਗਦੇ ਰਹੇ ਹੈਗੇ। ਕਹਿੰਦੀ ਪਾਸਲੀ ਨਾ ਚੱਕ ਲਿਆਇਓ ਕਿਤੇ।
ਇਹ ਸਾਰੇ ਲੋਕ ਸੁੱਤੇ ਵੀ ਪਏ ਆ, ਆਪਾਂ ਹੀ ਭੂਤਾਂ ਵਾਂਗੂ ਰਾਤ ਨੂੰ ਖਾਣਾ ਬਣਾਉਣੀ ਆ 12 ਵਜੇ।
ਆਹੋ, ਇਹ ਜਦੋਂ ਆਪਾਂ ਸੈਰ ਕਰਨ ਜਾਂਦੇ ਨੇ ਉਦੋਂ ਸਾਰੇ ਸੁੱਤੇ ਪਏ ਹੁੰਦੇ ਤੇ ਆਪਾਂ ਹੀ ਕਾਵਾਂ ਰੋਣੀ।
ਅਸੀਂ ਉਲਟ ਕਰਦੇ ਹਾਂ, ਅਸੀਂ ਆ ਕੇ ਸੌਂ ਜਾਂਦੇ ਹਾਂ, ਫਿਰ ਅਸੀਂ 9 ਵਜੇ ਖਾਣਾ ਬਣਾਉਂਦੇ ਹਾਂ, ਫਿਰ ਅਸੀਂ 11 ਵਜੇ ਫਿਰ ਸੌਵਾਂਗੇ।
ਹਾਂ, ਇਹ ਤੈਨੂੰ ਪਤਾ ਲੋਕ ਤਾਂ ਨਾ 7 ਵਜੇ ਖਾਣਾ ਪਕਾ ਪਕੂ ਕੇ ਸੌ ਜਾਂਦੇ, ਆਂਟੀ ਦੇ 5 ਵਜੇ ਤੜਕੇ ਮੁਸਕ ਆਉਣ ਲੱਗ ਜਾਂਦੀ ਹੈਗੀ।
ਤੜਕੇ ਦੀ ਮੁਸਕ ਨਹੀਂ ਹੁੰਦੀ, ਸਮੈਲ ਹੁੰਦੀ ਆ, ਮੁਸਕ ਨਹੀਂ ਹੁੰਦੀ।
ਜੋ ਵੀ ਹੁੰਦੀ ਆ।
ਅਰੇ ਹੁਣ ਆਪਣੇ ਦੀ ਵੀ ਆ ਰਹੀ ਹੈ ਨਾ,
ਹਾਂ, ਹੁਣ ਗੁਆਂਢੀਆਂ ਨੂੰ ਰੀਸਾਂ ਖਾਓ, ਉੱਠ ਕੇ ਆਂਟੀ ਦੁਬਾਰੇ ਤੜਕਾ ਲਾਓ।
ਠਾਵਾਂਗੇ ਆਪਾਂ ਇਹਨਾਂ ਨੂੰ।
ਮੇਰਾ ਆਟਾ ਵੀ ਰੈਡੀ ਆ, ਇੱਧਰ ਦਾਲ ਲਈ ਤੜਕਾ ਵੀ ਰੈਡੀ ਹੈ, ਇੱਧਰ ਦਾਲ ਵੀ ਫੁੱਸ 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 ਕਰੀ ਜਾਂਦੀ ਹੈ। ਚਲੋ ਬਈ, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਤੁਸੀਂ ਇੱਕ ਘੈਂਟ ਰੋਟੀਆਂ ਕਿਵੇਂ ਬਣਾ ਸਕਦੇ ਹੋ। ਘੈਂਟ ਰੋਟੀਆਂ ਬਣਾਉਣ ਦੇ ਲਈ ਤੁਹਾਡਾ ਆਟਾ ਪੂਰਾ ਮੁਲਾਇਮ ਹੋਣਾ ਚਾਹੀਦਾ। ਜਿੰਨੀ ਉਹਦੀ ਤੋੜ ਭੰਨ ਕਰ ਸਕਦੇ ਹੋ, ਮੁੱਕੀਆਂ ਦੇ ਸਕਦੇ ਹੋ, ਉਨੀਆਂ ਮੁੱਕੀਆਂ ਦਿਓ, ਠੀਕ ਹੈ? ਫਿਰ ਮੈਂ ਅੱਗੇ ਸਟੈਪ ਫਿਰ।
ਨਾਈਸ ਐਂਡ ਸੌਫਟ ਹੋਣਾ ਚਾਹੀਦਾ ਹੈ।
ਹਾਂ, ਨਾਈਸ ਐਂਡ ਸੌਫਟ। ਮੈਂ ਹੀ ਗੁੰਨਿਆ ਹੈਗਾ।
ਉਹ ਅੱਛਾ, ਮੇਰਾ ਤਾਂ
ਉਹੀ ਉਹਦੇ ਨੰਬਰ ਬਣਾਉਣੇ ਫਿਰਦੀ ਰਹਿੰਦੀ ਕਿ ਹੁਣ ਕਹਿੰਦਾ ਸੀ ਮੈਂ ਗੁੰਨਿਆ।
ਮਹੀਨੇ ਚ ਇੱਕ ਵਾਰ ਗਾਉਂਦੀ ਆ ਨਾ, ਤਾਂ ਕਰਕੇ।
ਚੰਗਾ, ਉਹ ਬੇਲਣਾ ਲਿਆ।
ਸਾਰਾ ਸਮਾਨ ਤਾਂ ਮੈਂ ਦਿੰਦੀ ਆ ਤੈਨੂੰ।
ਉਹ ਕੋਈ ਗੱਲ ਨਹੀਂ, ਵੱਡੀਆਂ ਭੈਣਾਂ ਹੀ ਹੁੰਦੀਆਂ ਨੇਗੀਆਂ।
ਆ ਲੈ।
ਸੋ ਫਿਰ ਆਪਾਂ ਲੈਣਾ ਹੈਗਾ ਪੇੜਾ, ਨਿੱਕਾ ਜਿਹਾ ਪੇੜਾ ਲੈਣਾ, ਕਿਉਂਕਿ ਫਿਰ ਮੇਰੀ ਰੋਟੀ ਬਹੁਤ ਵਧ ਜਾਂਦੀ ਹੁੰਦੀ ਹੈਗੀ।
ਪਾਕਿਸਤਾਨ ਪਹੁੰਚ ਜਾਂਦੇ ਨੇ ਰੋਟੀ।
ਹਾਂ, ਮੈਂ ਤੁਹਾਨੂੰ ਅੱਜ ਦਿਖਾਉਣੀ।
ਤਵੇ ਤੋਂ ਨਾ ਥੱਲੇ ਲਾਉਂਦੀ ਕਰ ਕਰਦਾ ਹੈ ਰੋਟੀ। ਆਏ ਰੱਬਾ, ਮੈਨੂੰ ਦੋ ਚੁੱਲ੍ਹੇ ਜਲਾਉਣੇ ਪੈਂਦੇ ਆ ਉਹਨੂੰ ਰੜਨ ਵਾਸਤੇ।
ਠੀਕ ਹੈ, ਆਪਾਂ ਨਿੱਕਾ ਜਿਹਾ ਪੇੜਾ ਕੀਤਾ, ਹੁਣ ਮੈਂ ਦੇਖੋ ਇਹਦੀ ਡਬਲ ਰੋਟੀ ਬਣਾ ਕੇ ਦਿਖਾਉਂਦੀ ਹਾਂ ਤੁਹਾਨੂੰ।
ਇਹ ਬੇਲੀ ਜਾਊਗੀ, ਉਹਦੀਆਂ ਸਾਰੇ ਸਰਹੰਦਾਂ ਟਪਾ ਦਿੰਦੀ ਆ।
ਤਾਂ ਮੈਂ ਤਾਂ ਵੀ ਥੱਲੇ ਲਟਕੀ ਜਾਂਦੀ ਰਹਿੰਦੀ ਰੋਟੀ।
ਯਾਰ, ਉਹ ਤਾਂ ਪਾਕਿਸਤਾਨ ਚ ਐਂਟਰੀ ਨਹੀਂ ਮਿਲਦੇ, ਮੈਂ ਕਿਹਾ ਰੋਟੀਆਂ ਦੇ ਸਹਾਰੇ ਹੀ ਜਾਇਆ ਕਰਾਂ।
ਮੇਰੀ ਮੰਮੀ ਨੂੰ ਕਹਿੰਦੇ ਤੰਦੂਰੀ ਭਾਈ।
ਹਾਂ, ਮੇਰਾ ਨਾਮ ਤੰਦੂਰੀ ਭਾਈ ਵੀ ਹੈਗਾ ਘਰੇ।
ਤੰਦੂਰੀ ਭਾਈ, ਤੰਦੂਰੀ ਭਾਈ, ਰੋਟੀ ਬਣਾ ਦੇ।
ਹਾਂਜੀ, ਸੋ ਆਪਾਂ ਰੋਟੀ ਵੇਲਣੀ ਹੈ।
Okay, just like that, just like.
ਸੋ ਫਿਰ ਇਹਨੂੰ ਆਪਾਂ ਹੱਥਾਂ ਤੇ ਚੱਕ ਲੈਣਾ
ਦੇ ਹੁਣ ਥੱਪ ਥੱਪ ਕਰੀ ਜਾਊਗੀ।
ਤੇ ਫਿਰ ਰੋਟੀ ਐ ਐ ਕਰਨੀ ਹੈ
ਐਂ ਕਹਿੰਦੀ ਮੈਂ, ਦੇਖ ਦੇਖ ਕੰਧਾਂ ਤੇ ਐ ਆਟਾ ਚੜਾਉਂਦੀ ਹੈ ਫਿਰ ਇਹ ਜੋ ਥੱਪ ਥੱਪ ਕਰ।
ਤੇ ਫਿਰ ਰੋਟੀ ਦਾ ਆਪਾਂ ਐ ਕਰਨਾ ਹੈ, ਦੇਖੋ ਰੋਟੀ ਬਣ ਗਈ ਨਾ, ਬੇਲਣੇ ਨਾਲ ਵੀ ਨਹੀਂ ਵੇਲਣੀ ਆਪਾਂ, ਦੇਖੋ ਇਹ ਦੇਖ।
ਅੱਛਾ, ਬਸ ਐਸੇ ਕਰਨਾ ਹੈ। ਇਹ ਉਹ ਮੈਨੂੰ ਉਰਦੂ ਦਾ ਬੋਲ ਕੇ ਦਿਖਾ ਦੇ, उर्दू ਦਾ ਬੋਲ ਕੇ ਦਿਖਾ ਦੇ।
हैं? उर्दू उर्दू कैसे बोलूं?
तो आपने क्या करना है, रोटी को ऐसे बनाना है।
ओ हेलो, माशाल्लाह रोटी हमारी बड़ी अच्छी बनी है, बहुत ही प्यारी बनी है।
प्यारी कहते ਹੁੰਦੇ ਆ ਉਹ। देखो कितनी प्यारी है रोटी।
हाँ, बहुत प्यारी। तुम दिखाओ इसको, इसकी
उर्दू की ऐसा तैसा कर दिया।
इसके इसके नहीं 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 नहीं, देखो रोटी का, रोटी का।
हाय रब्बा, अड़क गया उर्दू।
अरे यार तुम रुको,
फिर हम इसको उछाल देंगे।
पलट देंगे। तुम देखो ना कितना पतला रोटी बना है रोटी।
हाँ, उस पे ऊपर नक्शा भी दिख रहा है मुझे वो रशिया का।
हाँ हाँ, अच्छा है। ਜਦੋਂ ਇਹ ਤੇ ਆਪਾਂ ਲਾਵਾਂਗੇ ਘਿਓ, ਦੇਖੀ ਪੋਲੀ ਐ ਲੰਗੂ ਪਟਕ ਪਟਕ।
Okay okay madam.
ਹੁਣ ਦੂਜੀ ਰੋਟੀ ਬਣਾਉਂਗੇ।
ਉਹ ਤਾਂ ਡੈਪੀ।
ਉਹ ਐਂ ਡਿੱਗ ਜਾਂਦੀ ਹੈ ਐਕਚੁਅਲੀ ਇਹ ਰੋਟੀ।
ਹਾਏ ਰੱਬਾ, ਮੇਰਾ ਚਾਮਟਾ ਕਿੱਥੇ? ਰਮਨ ਬਣਾ ਕੇ ਹਟੀ ਹੈ ਰੋਟੀਆਂ, ਬਸ ਇੱਕ ਰੋਟੀ ਹੋਰ ਬਣਾਉਣੀ ਆ ਤੇ ਸਾਡੀਆਂ ਰੋਟੀਆਂ ਰੈਡੀ ਆ ਤੇ that's it. ਫਿਰ ਅਸੀਂ ਖਾ ਕੇ ਬਸ ਸੌ ਜਾਂਗੇ, ਤੜਕੇ ਉੱਠ ਕੇ ਫਿਰ ਕਿਆ ਫਿਰ ਜਾਵਾਂਗੇ,
ਸੌ ਜਾਂਗੇ ਬਸ, ਫੇਰ ਕੰਬਲੀ ਲੈ ਕੇ ਅਸੀਂ ਪਹੁੰਚ ਜਾਂਗੇ ਜੀ ਕੰਮ ਤੇ, ਕੰਮ ਤੇ।
ਫਿਰ ਆਵਾਂਗੇ, ਸੌ ਜਾਂਗੇ, ਫਿਰ ਰੋਟੀ ਕੱਲ ਨੂੰ ਫਿਰ ਬਣਾਵਾਂਗੇ, ਫਿਰ ਕੱਲ ਨੂੰ ਅਸੀਂ ਫਿਰ ਦਿਖਾਵਾਂਗੇ ਕੱਲ ਨੂੰ ਕੀ ਬਣਾਇਆ।
ਫਿਰ 10 ਵਜੇ ਰੋਟੀ ਬਣਾਵਾਂਗੇ। ਹਾਂਜੀ, ਸੋ ਬਣੇ ਰਹੋ ਆਪਣੀ ਹੋਰ ਨਵੀਆਂ ਵੀਡੀਓ ਦੇ ਨਾਲ, ਰਮਨ ਦੀਆਂ ਰੋਟੀਆਂ ਦੇ ਨਾਲ, ਤੇ ਆਪਣੀ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਸਾਰੇ ਸ਼ੱਕਰ ਪਾਰੇ ਕਰ ਦਿਓ ਬਾਈ, ਸ਼ੱਕਰ ਪਾਰੇ, ਸ਼ੱਕਰ ਪਾਰੇ ਕਰ ਦਿਓ, ਠੀਕ ਹੈ?
ਸਬਸਕ੍ਰਾਈਬ ਕਰ ਲਾ।
ਗਾਟੇ ਲਾ ਦਿਓ ਗਾਟੇ। ਸੋ ਆਹ ਰੋਟੀ ਦੇਖੋ ਤੁਸੀਂ, ਚੈੱਕ ਕਰੋ।
ਹੁਣ ਥੱਲੇ ਨਾ ਡੇਗਦੀ।
ਉਹ ਨਹੀਂ, ਥੱਲੇ ਨਹੀਂ ਡੇਗਦੀ, ਥੱਲੇ ਨਹੀਂ ਡੇਗਦੀ। ਸੋ ਪਲੀਜ਼ ਤੁਹਾਨੂੰ ਇਹ ਰੋਟੀ ਦਾ ਵਾਸਤਾ, ਸਾਰਿਆਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈਗਾ। ਆਪਾਂ ਹੋਰ ਇੱਕ ਨਵੀਂ ਘੈਂਟ ਜੀ ਹਾਸੀ ਖੇਡੀ ਵਾਲੀ ਵੀਡੀਓ ਦੇ ਨਾਲ ਮਿਲਦੇ ਹਾਂ ਕੱਲ ਨੂੰ, ਕੱਲ ਨੂੰ।
Bye bye guys, tata.
Bye bye.